ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਆਪਣੇ ਸ਼ਿਮਲਾ ਮਿਰਚਾਂ ਦੇ ਬੂਟਿਆਂ ਨੂੰ ਬਹੁਤ ਸਾਰਾ ਫਲ ਲੱਗ ਗਿਆ। ਰੇਤ ਮਿਕਸਚਰ ਵਧੀਆ ਮਿੱਟੀ ਦਾ, ਰੇਤਲੀ ਮਿੱਟੀ ਵਿੱਚ ਮਿਲਾ ਕੇ ਕਾਲੀ ਮਿੱਟੀ ਦੇ ਤੇ ਆਪਾਂ ਗੋਬਰ ਦੀ ਖਾਦ ਮਿਲਾ ਕੇ ਉਹ ਮਿੱਟੀ ਦੇ ਵਿੱਚ ਇਹ ਬੂਟੇ ਬੀਜੇ ਸੀ। ਦੇਖੋ ਕਿੰਨੀਆਂ ਵਧੀਆ ਸ਼ਿਮਲਾ ਮਿਰਚਾਂ ਇਸ ਤਰ੍ਹਾਂ ਵਾੜੀਆਂ ਦੇ ਵਿੱਚ ਆਪਾਂ ਲਾਈਆਂ ਹੋਈਆਂ। ਘਰ ਦੀ ਛੱਤ ਤੇ ਇਸ ਤਰ੍ਹਾਂ ਬਣਾਏ ਹੋਏ ਨੇ ਮੇਰੇ ਤੇ ਬਹੁਤ ਵਧੀਆ ਰਿਜ਼ਲਟ, ਬਿਲਕੁਲ ਵੀ ਥੱਲੇ ਸਲਾਬ ਨਹੀਂ ਜਾਂਦੀ। ਪੇਪਰ ਲਗਾ ਕੇ ਉਹਦੇ ਥੱਲੇ ਉੱਪਰ ਦੀ ਸੀਮੈਂਟ ਦਾ ਘੋਲ ਪਾ ਕੇ ਤੇ ਫਿਰ ਸੁੱਕੇ ਪੱਤਿਆਂ ਦੀ ਲੇਅਰ ਬਣਾਈ ਆਪਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਮਿੱਟੀ ਦੇ ਵਿੱਚ ਮਿਕਸਚਰ ਜਿਵੇਂ ਤਿਆਰ ਕਰਕੇ ਉੱਥੇ ਲਾਈਆਂ, ਬਿਲਕੁਲ ਸਲਾਬ ਨਹੀਂ ਜਾਂਦੀ। ਤੁਸੀਂ ਦੇਖ ਵੀ ਸਕਦੇ ਆ ਕਿ ਦੇਖੋ ਕਿੰਨੇ ਵਧੀਆ। ਇਸ ਤਰ੍ਹਾਂ ਘੱਟ ਜਗ੍ਹਾ ਦੇ ਵਿੱਚ ਜ਼ਿਆਦਾ ਸਬਜ਼ੀਆਂ ਆਪਾਂ ਪੈਦਾ ਕਰ ਸਕਦੇ ਹਾਂ ਵਾੜੀਆਂ ਦੇ ਵਿੱਚ। ਜਿਵੇਂ ਇੱਕ ਪਿਆਜ਼ਾਂ ਦੀ ਲਾਈਨ ਲਾਈ ਹੋਈ ਆ ਮੈਂ ਪਹਿਲੀ, ਫਿਰ ਸ਼ਿਮਲਾ ਮਿਰਚਾਂ ਦੀ ਲਾਈ ਹੋਈ ਇਸ ਤਰ੍ਹਾਂ, ਤੇ ਉਸ ਤੋਂ ਅੱਗੇ ਫੇਰ ਪਿਆਜ਼ਾਂ ਦੀ। ਬਹੁਤ ਹੀ ਵਧੀਆ ਰਿਜ਼ਲਟ, ਦੇਖੋ ਕਿੰਨਾ ਵਧੀਆ ਪਿਆਜ਼ ਹੋਇਆ। ਆਪਾਂ ਕਿਸੇ ਖੇਤ ਵਿੱਚ ਵੀ ਜਾਈਏ ਨਾ, ਉੱਥੇ ਵੀ ਇੰਨੇ ਵਧੀਆ ਪਿਆਜ਼ ਨਹੀਂ ਮੈਂ ਦੇਖੇ ਕਦੇ। ਤੇ ਆਪਾਂ ਘਰੇ ਆਪਦੀ ਨਿਗਾਹ ਵਿੱਚ ਦੋ ਵੇਲੇ ਗੇੜਾ ਮਾਰਦੇ, ਤਿੰਨ ਵੇਲੇ ਵੀ ਮਾਰਦੇ, ਦੇਖੋ ਕਿੰਨੇ ਵਧੀਆ ਸ਼ਿਮਲਾ ਮਿਰਚਾਂ ਦੇ ਬੂਟੇ ਤੇ ਇੱਧਰ ਪਿਆਜ਼ ਬਹੁਤ ਵਧੀਆ। ਤੇ ਇੱਧਰ ਸਾਈਡਾਂ ਤੇ ਮੈਂ ਪਾਲਕ ਲਾਈ ਹੋਈ ਆ। ਦੇਖੋ ਕਿੰਨਾ ਜ਼ਿਆਦਾ ਫਲ ਲੱਗਾ ਸ਼ਿਮਲਾ ਮਿਰਚਾਂ ਨੂੰ, ਬਹੁਤ ਭਰੇ ਪਏ ਆ ਬੂਟੇ। ਜ਼ਰੂਰ ਤੁਸੀਂ ਵੀ ਆਪਣੀ ਛੱਤ ਦੇ ਉੱਪਰ ਆਰਗੈਨਿਕ ਸਬਜ਼ੀਆਂ ਬੀਜੋ। ਬਿਲਕੁਲ ਬਾਜ਼ਾਰ ਦੀਆਂ ਸਬਜ਼ੀਆਂ ਦੇ ਵਿੱਚ ਪਾਣੀ ਪਾ ਪਾ ਕੇ ਕਿਵੇਂ ਉਹਨਾਂ ਨੂੰ ਬਾਸੀ ਸਬਜ਼ੀਆਂ ਹੀ ਆਪਾਂ ਖਾਈ ਜਾਂਦੇ ਹਾਂ, ਤੇ ਜਦੋਂ ਧਰਨੀ ਆਪਾਂ ਇੱਥੋਂ ਤੋੜ ਕੇ ਧਰ ਲੈਂਦੇ ਹਾਂ ਜੀ। ਤੁਸੀਂ ਜ਼ਰੂਰ ਕੋਸ਼ਿਸ਼ ਕਰੋ, ਬਹੁਤ ਵਧੀਆ ਰਿਜ਼ਲਟ ਮੇਰੀਆਂ ਸ਼ਿਮਲਾ ਮਿਰਚਾਂ ਦਾ, ਤੁਸੀਂ ਆਪ ਦੇਖ ਸਕਦੇ ਆ। ਕੋਈ ਖਾਸ ਇਹਨਾਂ ਦੀ ਕੇਅਰ ਦੀ ਲੋੜ ਨਹੀਂ ਹੁੰਦੀ, ਬਸ ਇੱਕ ਵਾਰ ਆਪਾਂ ਪਨੀਰੀ ਲਿਆ ਕੇ ਲਾ ਲੈਣੀ। ਹੁਣ ਵੀ ਪੰਦਰਾਂ ਅਪ੍ਰੈਲ ਤੱਕ ਤੁਸੀਂ ਜਿੱਥੋਂ ਮਰਜ਼ੀ ਪਨੀਰੀ ਆਪਾਂ ਲਿਆ ਸਕਦੇ ਹਾਂ, ਜਿਵੇਂ ਯੂਨੀਵਰਸਿਟੀ ਚੋਂ ਵੀ ਲਿਆ ਸਕਦੇ ਹਾਂ ਤੇ ਆਪਾਂ ਵੈਸੇ ਵੀ ਆਹ ਨਰਸਰੀ ਚੋਂ ਵੀ ਮਿਲ ਜਾਂਦੀ ਆ। ਭਰੀਆਂ ਪਈਆਂ ਸ਼ਿਮਲਾ ਮਿਰਚਾਂ ਨਾਲ ਬੂਟੇ ਦੇਖੋ, ਨਾਲ ਪਿਆਜ਼ ਤੇ ਨਾਲ ਪਾਲਕ। ਘੱਟ ਜਗ੍ਹਾ ਵਿੱਚ ਵੱਧ ਫਲ, ਜ਼ਰੂਰ ਲਗਾਓ ਜੀ। Thank you ਜੀ। ਇਹ ਆਪਣੇ ਬਤਾਊਆਂ ਦੇ ਬੂਟੇ ਵੀ ਆ ਵਿੱਚ ਹੀ, ਬਹੁਤ ਵਧੀਆ ਬਤਾਊਆਂ ਦੇ ਬੂਟੇ ਤੇ ਹਰੀਆਂ ਮਿਰਚਾਂ। ਇਹ ਸਾਰਾ ਘਰ ਦੀ ਛੱਤ ਦੇ ਉੱਪਰ ਹੀ ਆ ਜੀ। ਵਿੱਚ ਕਰੇਲੇ, ਟਮਾਟਰ ਭਰੇ ਪਏ ਨੇ ਦੇਖੋ। ਬਸ ਥੋੜਾ ਜਿਹਾ ਧਿਆਨ ਨਾਲ ਕੰਮ ਕਰਨ ਦੀ ਲੋੜ ਆ ਜੀ। ਜ਼ਰੂਰ ਲਗਾਓ ਤੁਸੀਂ ਵੀ। ਸਬਸਕ੍ਰਾਈਬ ਕਰ ਲਿਓ ਜੀ ਚੈਨਲ ਨੂੰ ਜੇ ਤੁਹਾਨੂੰ ਮੇਰੇ ਘਰ ਦੀ ਛੱਤ ਤੇ ਸਮਾਨ ਵਧੀਆ ਲੱਗਦਾ ਤੇ ਮੇਰੀ ਸਲਾਹ ਤੇ ਜ਼ਰੂਰ ਸਪੋਰਟ ਕਰੋ ਜੀ। Thank you ਜੀ।